ਇਹ ਗਤੀਵਿਧੀਆਂ ਦੇਖਦੇ ਆ, ਇਸ ਜਿਹੜੇ ਸੁਰਿੰਦਰ ਸਿੰਘ ਜੀ ਆ, ਇਹਨਾਂ ਦੀਆਂ ਗਤੀਵਿਧੀਆਂ ਇੰਨੀਆਂ ਮਾੜੀਆਂ ਹੋ ਗਈਆਂ। ਸਾਡੇ ਦੇਖਣ ਦੀ ਗੱਲ ਆ, ਇੱਕ ਕਿਤੋਂ ਆਏ ਸੀਗੇ ਬੰਦੇ ਲੰਗਰ ਲਾ ਕੇ, ਉਹਨਾਂ ਨੇ ਪਕੌੜਿਆਂ ਦਾ ਲੰਗਰ ਲਾ ਲਿਆ, ਉਹਨਾਂ ਦੀ ਭੱਠੀ ਚੱਕ ਕੇ ਵਗਾ ਕੇ ਮਾਰੀ ਕਿ ਤੁਸੀਂ ਇੱਥੇ ਭੱਠੀ ਕਿਉਂ ਲਾਈ? ਸੁਰਿੰਦਰ ਸਿੰਘ ਖੁਰਾਗੜ੍ਹ 400 ਗੰਗਾ ਦੇ ਪ੍ਰਧਾਨ ਆ, ਜਿਹੜਾ ਖੁਰਾਗੜ੍ਹ ਸਾਹਿਬ ਦਾ ਪ੍ਰਧਾਨ ਆ ਸੁਰਿੰਦਰ, ਮੈਂ ਤਾਂ ਸੁਰਿੰਦਰ ਦਾਸ ਹੀ ਕਹੂੰ ਕਿ ਸੰਤ ਕਹਾਉਣ ਦੇ ਕਾਬਲ ਨਹੀਂ ਹੈਗਾ। ਇਹਨਾਂ ਨੇ ਤਾਂ ਸਿਰਫ ਚੋਲੇ ਪਾਏ ਆ।
ਅਸੀਂ ਉਹ ਕਮੇਟੀ ਬਣਾ ਕੇ ਕਮੇਟੀ ਵੱਲੋਂ ਇੱਕ ਚਿੱਠੀਆਂ ਕੱਢਾਂਗੇ, ਚਾਹੇ ਉਹ ਸੈਂਟਰ ਦੀ ਹੈ ਤੇ ਚਾਹੇ ਜਾਂ ਧਰਮ ਗੁਰੂ ਹੈ, ਤੇ ਨਾਲ ਜਿਹੜੇ ਵੀ ਆਲ ਇੰਡੀਆ ਧਰਮ ਮਿਸ਼ਨ ਦੇ ਜਿਹੜੇ ਪ੍ਰਧਾਨ ਨੇ ਜਾਂ ਕਮੇਟੀ ਹੈ, ਪੂਰੀ ਕਮੇਟੀ, ਉਹਨੂੰ ਅਸੀਂ ਚਿੱਠੀਆਂ ਕੱਢੀਆਂ। ਇੱਕ ਟੇਬਲ ਟਾਕ ਤੇ ਬਿਠਾ ਕੇ ਟੇਬਲ ਦੇ ਉੱਤੇ ਸਾਰੀ ਗੱਲਬਾਤ ਰਾਹੀਂ ਇਸ ਮਸਲੇ ਨੂੰ ਅਸੀਂ ਨਜਿੱਠਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸਾਡੀ ਇਹ ਸਿੱਧ ਹੋ ਚੁੱਕਿਆ ਵੀ ਕਰਨਾ ਕੀ ਹੈ, ਕਾਰਨ ਕੀ ਹੈ। ਅਸੀਂ ਉੱਥੇ ਜਾ ਕੇ ਆਪਦਾ ਪ੍ਰਬੰਧ ਕੋਸ਼ਿਸ਼ ਕਰਾਂਗੇ ਕਿ ਡੇਰੇ ਦਾ ਪ੍ਰਬੰਧ ਆਪਦੇ ਹੱਥਾਂ 'ਚ ਲਿਆ ਜਾਊਗਾ।
ਸ਼੍ਰੀ ਗੁਰੂ ਰਵਿਦਾਸ ਚਰਨ ਛੋਹ ਪ੍ਰਾਪਤ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਦਾ ਪ੍ਰਬੰਧ ਸੰਭਾਲ ਰਹੇ ਸੰਤਾਂ ਖਿਲਾਫ ਹੋ ਗਿਆ ਵੱਡਾ ਇਕੱਠ। ਸੰਗਤ ਨੇ ਲਏ ਵੱਡੇ ਫੈਸਲੇ, ਕਿਹਾ ਸੰਤ ਸੁਰਿੰਦਰ ਦਾਸ ਵਿੱਚ ਕੋਈ ਸੰਤਾਂ ਵਾਲੀ ਗੱਲ ਹੈ ਹੀ ਨਹੀਂ। ਸੰਤ ਸੁਰਿੰਦਰ ਦਾਸ ਲੰਗਰ ਲਾਉਣ ਆਈ ਸੰਗਤ ਦੀਆਂ ਭੱਠੀਆਂ ਮਾਰਦਾ ਚੁੱਕ ਚੁੱਕ ਕੇ। ਆਪ ਸਭ ਨੂੰ ਪਤਾ ਹੀ ਹੈ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਗੰਗਾ ਦਾ ਪ੍ਰਬੰਧ ਕਰ ਰਹੇ ਸੰਤ ਸੁਰਿੰਦਰ ਦਾਸ ਜੀ ਖਿਲਾਫ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਉੱਠ ਰਹੀਆਂ ਹਨ। ਮਾਝੇ ਮਾਲਵੇ ਦੀ ਸੰਗਤ ਨੇ ਵੱਡਾ ਇਕੱਠ ਕਰਕੇ ਕੀਤੀ ਆਵਾਜ਼ ਬੁਲੰਦ, ਕਿਹਾ ਸੰਤ ਸੁਰਿੰਦਰ ਦਾਸ ਜੀ ਸੰਤ ਹੈ ਹੀ ਨਹੀਂ। ਕਿਹਾ ਚੋਲੇ ਪਾ ਕੇ ਕੋਈ ਸੰਤ ਨਹੀਂ ਬਣ ਜਾਂਦਾ। ਕਿਹਾ ਸੰਤ ਸੁਰਿੰਦਰ ਦਾਸ ਦੀਆਂ ਕੋਠੀਆਂ ਕਿੱਥੋਂ ਆ ਗਈਆਂ? ਕਿਹਾ ਆਮ ਸੰਗਤ ਜੇ ਕੋਈ ਉੱਥੇ ਲੰਗਰ ਲਾਉਣ ਆ ਜਾਂਦੀ ਹੈ ਤਾਂ ਉਹਨਾਂ ਦੀਆਂ ਭੱਠੀਆਂ ਚੁੱਕ ਚੁੱਕ ਕੇ ਮਾਰਦਾ ਹੈ। ਵੱਡੇ ਇਕੱਠ ਦੀ ਮੀਟਿੰਗ ਤੋਂ ਬਾਅਦ ਉਹਨਾਂ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਸ਼ਾਂਤਮਈ ਢੰਗ ਨਾਲ ਗੱਲ ਕਰੀਏ ਤੇ ਡੇਰੇ ਦੇ ਪ੍ਰਬੰਧ ਨੂੰ ਆਪਣੇ ਹੱਥਾਂ ਵਿੱਚ ਲਿਆ ਜਾਵੇ। ਸੰਗਤ ਵੱਲੋਂ ਹੋਰ ਵੀ ਕਈ ਵੱਡੇ ਫੈਸਲੇ ਲਏ ਗਏ। ਆਓ ਸੁਣਦੇ ਹਾਂ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।
ਸਿੰਘ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ, ਜ਼ਿਲ੍ਹਾ ਬਰਨਾਲਾ।
ਕਿਸ ਨੂੰ ਲੈ ਕੇ ਅੱਜ ਜਿਹੜੀ ਤੁਹਾਡੀ ਮੀਟਿੰਗ ਰੱਖੀ ਗਈ ਹੈ, ਕੀ ਮੰਗਾਂ ਨੇ?
ਇਹ ਮੰਗਾਂ ਨਹੀਂ ਜੀ, ਸਾਡੇ ਹੱਕ ਆ, ਕਿਉਂਕਿ ਜਿਹੜੇ ਅਸੀਂ ਉੱਥੇ ਦੀ ਖਾਤਰ 2009 ਤੋਂ ਅਸੀਂ ਜੁੜੇ ਹੋਏ ਆ। ਸਭ ਤੋਂ ਪਹਿਲਾਂ ਇਸ ਮਾਲਵੇ ਨੂੰ ਚਲਾਉਣ ਵਾਸਤੇ 2013 ਦੇ ਵਿੱਚ ਇੱਕ ਬਹੁਤ ਵਿਸ਼ਾਲ ਚੇਤਨਾ ਮਾਰਚ ਬਰਨਾਲੇ ਤੋਂ ਚੱਲਿਆ ਸੀ, ਜਿਹੜਾ ਪੰਜਾਬ ਦਾ ਪਹਿਲਾ ਸੀ। ਔਰ ਸਭ ਤੋਂ ਵੱਡੇ ਲੰਗਰ ਗੁਰੂ ਰਵਿਦਾਸ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਨਵੇਂ ਸਾਲ ਨੂੰ ਤੇ ਛੇਵੇਂ ਮਹੀਨੇ ਇਹ ਸਾਡੇ ਬਰਨਾਲੇ ਦੇ ਲੱਗਦੇ ਸੀ। ਔਰ ਜਦੋਂ ਤੋਂ ਅਸੀਂ ਇਹ ਗਤੀਵਿਧੀਆਂ ਦੇਖਦੇ ਹਾਂ, ਇਸ ਜਿਹੜੇ ਸੁਰਿੰਦਰ ਸਿੰਘ ਜੀ ਆ, ਇਹਨਾਂ ਦੀਆਂ ਗਤੀਵਿਧੀਆਂ ਇੰਨੀਆਂ ਮਾੜੀਆਂ ਹੋ ਗਈਆਂ ਵੀ ਕਿਸੇ ਨੂੰ ਮੂੰਹ ਬੋਲਦੇ ਨਹੀਂ। ਸਾਡੇ ਦੇਖਣ ਦੀ ਗੱਲ ਆ, ਇੱਕ ਕਿਤੋਂ ਆਏ ਸੀਗੇ ਬੰਦੇ ਲੰਗਰ ਲਾ ਕੇ, ਉਹਨਾਂ ਨੇ ਪਕੌੜਿਆਂ ਦਾ ਲੰਗਰ ਲਾ ਲਿਆ, ਉਹਨਾਂ ਦੀ ਭੱਠੀ ਚੱਕ ਕੇ ਭਗਾ ਕੇ ਮਾਰੀ ਕਿ ਤੁਸੀਂ ਇੱਥੇ ਭੱਠੀ ਕਿਉਂ ਲਾਈ? ਸੁਰਿੰਦਰ ਸਿੰਘ ਖੁਰਾਲਗੜ੍ਹ ਚਰਨ ਛੋਹ ਗੰਗਾ ਦੇ ਪ੍ਰਧਾਨ, ਜਿਹੜਾ ਖੁਰਾਲਗੜ੍ਹ ਸਾਹਿਬ ਦਾ ਪ੍ਰਧਾਨ ਆ ਸੁਰਿੰਦਰ, ਮੈਂ ਤਾਂ ਸੁਰਿੰਦਰ ਦਾਸ ਹੀ ਕਹੂੰ ਕਿ ਸੰਤ ਕਹਾਉਣ ਦੇ ਕਾਬਲ ਨਹੀਂ ਹੈਗਾ। ਸੰਤ ਜਿਵੇਂ ਸੰਤ ਸਰਮਦਾਸ ਜੀ ਆ, ਉਹਨਾਂ ਦੀ ਕਮਾਈ ਆ, ਇਹਨਾਂ ਨੇ ਤਾਂ ਸਿਰਫ ਚੋਲੇ ਪਾਏ ਆ। ਜਿਹੜੇ ਚੋਲੇ ਆਮ ਪਾਉਣੇ ਆ, ਇਹ ਸੰਤ ਨਹੀਂ ਕੁਹਾ ਸਕਦੇ ਹੁੰਦੇ। ਸੰਤ ਦੀ ਬਹੁਤ ਵੱਡੀ ਉਹ ਮਹਾਨਤਾ ਹੁੰਦੀ ਆ। ਦੂਸਰੀ ਗੱਲ, ਅਸੀਂ ਉਸ ਖਾਤਰ ਅਸੀਂ ਪੂਰੇ ਮਾਲਵੇ ਦੇ ਵਿੱਚੋਂ, ਮਾਲਵਾ ਮਾਝਾ ਇਹਦੇ ਵਿੱਚੋਂ ਅਸੀਂ ਬੰਦੇ ਇਕੱਠੇ ਕਰੇ ਆ। ਉਹਦੇ 'ਚ ਅਸੀਂ ਬੁੱਧੀਜੀਵੀ ਸੱਦੇ ਆ, ਕੋਈ ਆਮ ਨਹੀਂ। ਜੇ ਅਸੀਂ ਛੋਟਾ ਵੀ ਉਸਤੇ ਮੈਸੇਜ ਪਾਉਂਦੇ ਜਾਂ ਹੋਰ ਆ, ਤਾਂ ਸਾਡੇ ਇੱਥੇ ਹਜ਼ਾਰਾਂ ਦੇ ਇਕੱਠ ਹੋਣਾ ਸੀ, ਪਰ ਅਸੀਂ ਉਹ ਇਕੱਠ ਨਹੀਂ ਕਰਿਆ। ਅਸੀਂ ਸਿਰਫ ਉਹ ਬੰਦੇ ਸੱਦੇ ਜਿਹੜੇ ਇਸ 'ਤੇ ਕੋਈ ਸਵਾਲ ਜਵਾਬ ਕਰਨ ਅਤੇ ਉਹ 'ਤੇ ਸੰਘਰਸ਼ ਕਰਨ। ਅਸੀਂ ਹੁਣ ਕਮੇਟੀ ਬਣਾਤੀ ਆ ਔਰ ਕਮੇਟੀ ਦੇ ਵਿੱਚ ਅਸੀਂ ਉਹਨਾਂ ਨੂੰ ਲੈਟਰ ਕੱਢਾਂਗੇ। ਜੇ ਉਹ ਲੈਟਰ ਦਾ ਨਹੀਂ ਜਵਾਬ ਦਿੰਦੇ ਜਾਂ ਉਹ ਕਿਸੇ ਗੱਲ 'ਤੇ ਨਹੀਂ ਆਉਂਦੇ ਤਾਂ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ, ਕਿਉਂਕਿ ਜਿਹੜੇ ਸੁਰਿੰਦਰ ਦਾਸ ਨੇ ਐਡੇ ਐਡੇ ਮਹਿਲ ਪਾਏ ਆ ਜਾਂ ਉੱਥੇ ਜ਼ਮੀਨਾਂ ਖਰੀਦੀਆਂ, 10 ਬਾਥਰੂਮ ਤਾਂ ਅਜੇ ਤੱਕ ਬਣੇ ਨਹੀਂ ਹੈਗੇ ਅਤੇ ਉਹਦੇ ਕੋਠੀਆਂ ਕਿੱਥੋਂ ਬਣ ਗਈਆਂ? ਇਹ ਚੀਜ਼ਾਂ ਦੇ ਵਿੱਚ ਅਸੀਂ ਉਹਨਾਂ ਨੂੰ ਕਾਨੂੰਨੀ ਤੌਰ 'ਤੇ ਵੀ ਖਿੱਚਾਂਗੇ। ਇੰਨਾ ਕਹਿੰਦੇ ਹੋਏ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋ ਜਾਓ ਨਾਲ।
ਅਵਤਾਰ ਸਿੰਘ ਢਿੱਲੋਂ।
ਕੀ ਨਾਮ ਆ ਜੀ?
ਅਵਤਾਰ ਸਿੰਘ ਢਿੱਲੋਂ, ਜਨਰਲ ਸਕੱਤਰ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਬਰਨਾਲਾ। ਸਾਡੇ ਪ੍ਰਧਾਨ ਜਗਤਾਰ ਸਿੰਘ ਜੀ, ਖਜ਼ਾਨਚੀ ਰਾਜਾ ਸਿੰਘ ਜੀ ਹੰਡਿਆਇਆ ਤੇ ਹੋਰ ਵੀ ਸਾਡੇ ਵੀਰ ਸਾਡੇ ਨਾਲ ਇਹ ਮੀਟਿੰਗ ਰੱਖੀ ਗਈ ਸੀ। ਅਸੀਂ ਵਿਚਾਰ ਕਰਕੇ ਟਰਸਟ ਵੱਲੋਂ ਕਿ ਜੋ ਵੀ ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਦੇ ਵਿਖੇ ਜੋ ਮੁੱਦਾ ਚੱਲ ਰਿਹਾ ਹੈ, ਉਹ ਮੁੱਦੇ ਨੂੰ ਭਾਖੇ ਨੂੰ ਕਾਫੀ ਟਾਈਮ ਹੋ ਗਿਆ, ਉਸ ਨੂੰ ਠੱਲ੍ਹ ਪਾਉਣ ਲਈ ਅਸੀਂ ਇੱਕ ਮੀਟਿੰਗ ਬੁਲਾਈ ਸੀ ਪੂਰੇ ਮਾਲਵੇ ਦੇ ਵਿੱਚੋਂ। ਮਾਲਵੇ ਦੇ ਵਿੱਚੋਂ ਤਕਰੀਬਨ ਬਹੁਤ ਸਾਰੇ ਬੁੱਧੀਜੀਵੀ ਸਾਡੇ ਕੋਲੇ ਹਾਜ਼ਰ ਹੋਏ ਆ, ਆਪਣੇ ਉਹਨਾਂ ਨੇ ਵਿਚਾਰ ਰੱਖੇ ਆ। ਸੋ ਅੱਜ ਅਸੀਂ ਪੰਜ ਪੰਜ ਮੈਂਬਰ ਹਰੇਕ ਜ਼ਿਲ੍ਹੇ ਵਾਈਜ਼ ਮਾਲਵੇ ਦੇ ਵਿੱਚੋਂ ਅਸੀਂ ਲਏ ਆ। ਉਹ ਕਮੇਟੀ ਉਹਨਾਂ ਦੇ ਨਾਲ ਟੇਬਲ ਟਾਕ ਕਰੂਗੀ। ਜੋ ਉੱਥੇ ਦੀ ਕਮੇਟੀ ਹੈ, ਚਾਹੇ ਉਹ ਸੈਂਟਰ ਕਮੇਟੀ ਹੈ, ਚਾਹੇ ਉਹ ਗੁਰੂ ਘਰ ਦੀ ਕਮੇਟੀ ਹੈ, ਆਲ ਇੰਡੀਆ ਆਦਿ ਧਰਮ ਮਿਸ਼ਨ ਦੀ ਕਮੇਟੀ ਹੈ, ਉਹ ਕਮੇਟੀ ਉਹਨਾਂ ਨਾਲ ਗੱਲ ਕਰਕੇ ਟੇਬਲ ਟਾਕ ਤੇ ਬੈਠ ਕੇ ਟੇਬਲ ਤੇ ਬੈਠ ਕੇ ਗੱਲਬਾਤ ਰਾਹੀਂ ਉਹ ਕੋਸ਼ਿਸ਼ ਕਰੂਗੀ ਕਿ ਇਹ ਮਸਲੇ ਨੂੰ ਨਜਿੱਠਿਆ ਜਾ ਸਕੇ, ਤਾਂ ਕਿ ਕੱਲ੍ਹ ਨੂੰ ਕੋਈ ਵੱਡਾ ਇਜਲਾਸ ਹੁੰਦਾ ਜਾਂ ਵੱਡੇ ਪੱਧਰ ਤੇ ਕੋਈ ਲੋਕ ਇਕੱਠੇ ਹੋ ਕੇ ਉੱਥੇ ਗੱਲ ਕਰਦੇ ਆ, ਕੋਈ ਜਾਨੀ ਮਾਲ ਲਈ ਨੁਕਸਾਨ ਨਾ ਹੋਵੇ। ਜਾਨੀ ਮਾਲ ਲਈ ਨੁਕਸਾਨ ਹੋਣ ਤੋਂ ਬਚਾਉਣ ਲਈ ਇਹ ਅਸੀਂ ਅੱਜ ਮੀਟਿੰਗ ਰੱਖੀ ਸੀ। ਸੋ ਮੀਟਿੰਗ ਸਾਡੀ ਬਹੁਤ ਵਧੀਆ ਰਹੀ ਹੈ। ਅਸੀਂ ਸਿਰਫ ਟੈਲੀਫੋਨਾਂ ਤੇ ਹੀ ਸੁਨੇਹੇ ਲਾਏ ਸੀ, ਅਸੀਂ WhatsApp ਜਾਂ ਸੋਸ਼ਲ ਮੀਡੀਆ ਰਾਹੀਂ ਕੋਈ ਅਸੀਂ ਸੁਨੇਹਾ ਨਹੀਂ ਲਾਇਆ। ਸੋ ਅਸੀਂ ਉਹਦੇ ਲਈ ਇਹੀ ਰੱਖਿਆ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸੂਝਵਾਨ ਮਿੱਤਰ ਜਾਂ ਜੋ ਵੀ ਗੁਰੂ ਜੀ ਨਾਲ ਪਿਆਰ ਕਰਨ ਵਾਲੇ ਨੇ ਜਾਂ ਉਹਨਾਂ ਦੀ ਵਿਚਾਰਧਾਰਾ ਨਾਲ ਜੁੜੇ ਆ, ਉਹੀ ਬੰਦੇ ਅਸੀਂ ਬੁਲਾਏ ਸੀ ਪੂਰੇ ਜ਼ਿਲ੍ਹਿਆਂ ਦੇ ਵਿੱਚੋਂ, ਮਾਲਵੇ ਦੇ ਵਿੱਚੋਂ। ਸੋ ਉਹਨਾਂ ਨੇ ਪੰਜ ਪੰਜ ਬੰਦੇ ਸਾਨੂੰ ਦਿੱਤੇ ਹੈ। ਸੋ ਉਹ ਅਸੀਂ ਉਹ ਕਮੇਟੀ ਬਣਾ ਕੇ ਕਮੇਟੀ ਵੱਲੋਂ ਇੱਕ ਚਿੱਠੀਆਂ ਕੱਢਾਂਗੇ, ਚਾਹੇ ਉਹ ਸੈਂਟਰ ਦੀ ਹੈ ਤੇ ਚਾਹੇ ਜਾਂ ਧਰਮ ਗੁਰੂ ਹੈ, ਤੇ ਨਾਲ ਜਿਹੜੇ ਵੀ ਆਲ ਇੰਡੀਆ ਧਰਮ ਮਿਸ਼ਨ ਦੇ ਜਿਹੜੇ ਪ੍ਰਧਾਨ ਨੇ ਜਾਂ ਕਮੇਟੀ ਹੈ, ਪੂਰੀ ਕਮੇਟੀ, ਉਹਨੂੰ ਅਸੀਂ ਚਿੱਠੀਆਂ ਕੱਢੀਆਂ। ਇੱਕ ਟੇਬਲ ਟਾਕ ਤੇ ਬਿਠਾ ਕੇ ਟੇਬਲ ਦੇ ਉੱਤੇ ਸਾਰੀ ਗੱਲਬਾਤ ਰਾਹੀਂ ਇਸ ਮਸਲੇ ਨੂੰ ਅਸੀਂ ਨਜਿੱਠਣ ਦੀ ਕੋਸ਼ਿਸ਼ ਕਰਾਂਗੇ।
ਜੇ ਟੇਬਲ ਟਾਕ ਤੇ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਜਿਹੜਾ ਸਾਡਾ ਅਗਲਾ ਐਕਸ਼ਨ ਕਮੇਟੀ, ਵੈਸੇ ਤਾਂ ਸਾਡੀ ਇਹ ਸਿੱਧ ਹੋ ਚੁੱਕਿਆ ਵੀ ਕਰਨਾ ਕੀ ਹੈ। ਕਾਰਨ ਕੀ ਹੈ, ਅਸੀਂ ਉੱਥੇ ਜਾ ਕੇ ਆਪਦਾ ਪ੍ਰਬੰਧ ਕੋਸ਼ਿਸ਼ ਕਰਾਂਗੇ ਕਿ ਡੇਰੇ ਦਾ ਪ੍ਰਬੰਧ ਆਪਦੇ ਹੱਥਾਂ 'ਚ ਲਿਆ ਜਾਊਗਾ ਤੇ ਪਿੰਡਾਂ ਦੇ ਵਿੱਚੋਂ ਜਾਂ ਫਿਰ ਜੇ ਕੋਈ ਉਸ ਤੋਂ ਵੀ ਕੋਈ ਅੱਗੇ ਗੱਲ ਹੁੰਦੀ ਹੈ ਤਾਂ ਅਸੀਂ ਲੰਗਰ ਪਾਣੀ ਇੱਥੋਂ ਬੰਦ ਕਰਾਂਗੇ। ਜੋ ਵੀ ਉਹਨਾਂ ਦੀਆਂ ਗੱਡੀਆਂ ਸੇਵਾ ਲਈ ਆਉਂਦੀਆਂ ਜਾਂ ਉੱਥੇ ਸੰਗਤ ਲੰਗਰ ਲਾਉਣ ਜਾਂਦੀ ਹੈ ਤਾਂ ਅਸੀਂ ਬਿਲਕੁਲ ਬੰਦ ਕਰਾਂਗੇ, ਤਾਂ ਕਿ ਉਹਨਾਂ ਦੇ ਜਿਹੜੇ ਇਹ ਗੁਰੂ ਘਰ ਦੇ ਢਿੱਡ ਆਪਦਾ ਭਰਦੇ ਆ ਉੱਥੋਂ, ਤਾਂ ਉਹਨਾਂ ਦੇ ਢਿੱਡ ਅਸੀਂ ਭਰਨੇ ਬੰਦ ਕਰਾਂਗੇ। ਸੋ ਇੰਨੀ ਕੁ ਬੇਨਤੀ ਹੈ। ਜੈ ਗੁਰਦੇਵ। ਉਸ ਤੋਂ ਬਾਅਦ ਜਿਹੜੀ ਇਹ ਕਮੇਟੀ ਹੈ, ਜੇਕਰ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਕਾਨੂੰਨੀ ਤੌਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਅਸੀਂ ਕਰਕੇ ਉਹਨਾਂ ਦੇ ਉੱਪਰ ਇਸ ਮਸਲੇ ਨੂੰ ਨਜਿੱਠਾਂਗੇ। ਮਹਾਰਾਜ ਦੀ ਚਰਨ ਛੋਹ ਧਰਤੀ ਹੈ, ਉੱਥੇ ਉਸ ਸਥਾਨ ਤੇ ਤਕਰੀਬਨ 100 ਤੋਂ ਜ਼ਿਆਦਾ ਸਟੂਡੈਂਟ ਰਹਿੰਦੇ ਸੀ ਤੇ ਤਕਰੀਬਨ ਦਰਜਨਾਂ ਹੀ ਉੱਥੇ ਜਿਹੜੇ ਪ੍ਰਚਾਰਕ ਸੀ ਉਹ ਰਹਿੰਦੇ ਸੀ, ਟੀਚਰ ਵੀ ਰੱਖੇ ਹੋਏ ਸੀ, ਉਹ ਬੱਚਿਆਂ ਨੂੰ ਵੀ ਤਿਆਰ ਕਰਦੇ ਸੀ। ਅੱਗੇ ਜਿਹੜੇ ਪ੍ਰਚਾਰਕ ਤਿਆਰ ਕਰਨ ਵਾਸਤੇ, ਪੜ੍ਹਾਈ ਕਰਨ ਵਾਸਤੇ ਉਹ ਜਿਹੜੇ ਬੱਚੇ ਸੀ ਉਹਨਾਂ ਨੂੰ ਹੈਲਪ ਕੀਤੀ ਜਾਂਦੀ ਸੀ ਤਾਂ ਕਿ IAS, PPS ਜੋ ਵੀ ਅਧਿਕਾਰੀ ਅੱਗੇ ਜਾ ਕੇ ਉਹ ਬਣ ਸਕਣ। ਪਰ ਉੱਥੇ ਜਿਹੜੇ ਸੁਰਿੰਦਰ ਕੁਮਾਰ ਜੀ ਨੇ, ਜਿਹੜੇ ਪ੍ਰਧਾਨ ਨੇ ਉੱਥੇ, ਉਹਨਾਂ ਨੇ ਇੰਨਾ ਬੇੜਾ ਗਰਕ ਕੀਤਾ। ਸਾਰੇ ਤਾਂ ਉੱਥੋਂ ਜਿਹੜੇ ਸਟੂਡੈਂਟ ਨੇ ਜਿਨ੍ਹਾਂ ਨੇ ਤਿਆਰ ਹੋਣਾ ਸੀ, ਜਿਹੜੀ ਪਨੀਰੀ ਅਸੀਂ ਲਾਈ ਸੀ ਉਹਨੇ ਵੱਡੇ ਹੋ ਕੇ ਪੌਦੇ ਬਣਨਾ ਸੀ, ਛਾਂ ਦੇਣੀ ਸੀ ਸਮਾਜ ਨੂੰ, ਤਾਂ ਉਹਨਾਂ ਨੇ ਉਹ ਪਹਿਲਾਂ ਡੱਕਰੇ। ਫਿਰ ਉਸ ਤੋਂ ਬਾਅਦ ਪ੍ਰਚਾਰਕਾਂ ਦੀ ਵਾਰੀ ਆਈ ਤਾਂ ਉਹਨਾਂ ਨੇ ਇਕੱਲੇ ਇਕੱਲੇ ਕਰਕੇ ਪ੍ਰਚਾਰਕਾਂ ਨੂੰ ਉੱਥੋਂ ਭਜਾਤਾ। ਤੋਂ ਉਸ ਤੋਂ ਬਾਅਦ ਧਰਮ ਗੁਰੂ ਸੰਤ ਸਰਵਣ ਦਾਸ ਜੀ, 9 ਤਰੀਕ ਨੂੰ ਮੀਟਿੰਗ ਸੀਗੀ, ਉਹ ਮੀਟਿੰਗ ਦੇ ਵਿੱਚੋਂ ਉਹਨਾਂ ਨੂੰ ਵੀ ਉੱਥੋਂ ਉਹਨਾਂ ਨੂੰ ਭਜਾਇਆ। ਤਕਰੀਬਨ ਜਿਹੜੇ ਇਹਨਾਂ ਦੀ 22 ਮੈਂਬਰੀ ਕਮੇਟੀ ਦੇ ਵਿੱਚੋਂ 16 ਮੈਂਬਰ ਉਹਦੇ ਬਰਖਲਾਫ ਨੇ ਪ੍ਰਧਾਨ ਦੇ, ਪਰ ਫੇਰ ਵੀ ਜਿਹੜਾ ਪ੍ਰਧਾਨ ਹੈ ਸੰਤ ਸੁਰਿੰਦਰ ਦਾਸ ਜੀ, ਉਹ ਆਪਦੀ ਮਨਮਰਜ਼ੀ ਕਰਦਾ। ਸੋ ਸੁਰਿੰਦਰ ਕੁਮਾਰ ਜੀ ਆਪਦੀ ਮਨਮਰਜ਼ੀ ਕਰਦੇ ਆ। ਸੋ ਉਹਨੂੰ ਠੱਲ ਪਾਉਣ ਲਈ ਇਹ ਅਸੀਂ ਜਿਹੜੀ ਮੀਟਿੰਗ ਸੱਦੀ ਹੈ, ਹੁਣ ਅਸੀਂ ਮਾਲਵੇ 'ਚ ਸੱਦੀ ਹੈ। ਮਾਲਵੇ ਦੇ ਵਿੱਚੋਂ ਪੰਜ ਪੰਜ ਮੈਂਬਰ ਹਰੇਕ ਜ਼ਿਲ੍ਹੇ 'ਚੋਂ ਲਏ ਆ। ਉਸ ਤੋਂ ਬਾਅਦ ਮਾਝਾ, ਮਾਲਵਾ, ਦੁਆਬਾ ਸਾਰੇ ਇਕੱਠੇ ਹੋ ਕੇ, ਉਸ ਤੋਂ ਬਾਅਦ ਐਮਪੀ, ਮਹਾਰਾਸ਼ਟਰ, ਕੰਨਿਆ ਕੁਮਾਰੀ ਤੱਕ ਜਿਹੜੇ ਸਤਿਗੁਰੂ ਜੀ ਦੇ ਨਾਮ ਲੇਵਾ ਜਿਹੜੇ ਵੀ ਗੁਰੂ ਘਰ ਨੂੰ ਜੁੜੇ ਆ, ਅਸੀਂ ਉਹਨਾਂ ਦੀਆਂ ਕਮੇਟੀਆਂ ਬਣਾ ਕੇ ਪੂਰੀ ਨੈਸ਼ਨਲ ਪੱਧਰ ਤੇ ਇਹ ਕਮੇਟੀ ਬਣੂਗੀ ਔਰ ਗੁਰੂ ਘਰ ਦਾ ਜਿਹੜਾ ਸੁਧਾਰ ਹੈ ਉਹਦਾ ਦੇਖ ਰੇਖ ਕਰੂਗੀ।